ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਪਸੰਦ ਆਊਗੀ ਤੁਹਾਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਜਿਹੜੀ ਉਹਦੀ ਰਾਣੀ ਸੀ ਨਾ, ਉਹਦਾ ਇੱਕ ਵਜ਼ੀਰ ਸੀ ਕਾਟੇ ਖਾਂ, ਬਸ ਉਹਦੇ ਨਾਲ ਹੀ ਫਿਰੀ ਜਾਂਦੀ। ਉਹ ਬਿੰਦ ਝੱਟ ਕਚਹਿਰੀ 'ਚ ਬਹਿੰਦਾ, ਜਦੋਂ ਰਾਜਾ ਕਚਹਿਰੀ ਲਾਉਂਦਾ, ਤਾਂ ਉਹ ਤੋਂ ਬਾਅਦ ਉਹ ਉਹਦੀ ਰਾਣੀ ਨੂੰ ਲੈ ਕੇ, ਰਾਜੇ ਦੀ ਨੂੰ, ਕਦੇ ਘੋੜੇ 'ਤੇ ਲੈ ਗਿਆ, ਕਦੇ ਬੱਗੀ 'ਤੇ, ਬੱਗੀ 'ਚ ਬਿਠਾ ਕੇ ਲੈ ਗਿਆ। ਬਸ ਉਹ ਉਹਨੂੰ ਐਈਂ ਲਈ ਫਿਰੀ ਜਾਂਦਾ, ਆਪਦੇ ਮਨ ਦੀਆਂ ਮਰਜ਼ੀਆਂ ਕਰਦੇ ਫਿਰਦੇ ਉਹ। ਹੁਣ ਭਾਈ ਸਾਰਾ ਸ਼ਹਿਰ ਦੇਖਦਾ ਬਾਹਰ, ਲੋਕਾਂ ਨੇ ਗੱਲਾਂ ਤਾਂ ਕਰਨੀਆਂ ਹੀ ਨੇ। ਤਾਂ ਰਾਜਾ ਰਾਤ ਨੂੰ ਭੇਸ ਬਦਲ ਕੇ ਜਾਇਆ ਕਰੇ ਵੀ ਭਲਾ ਲੋਕ ਕੀ ਕਹਿੰਦੇ ਨੇ ਮੇਰੇ ਬਾਰੇ। ਤਾਂ ਉਹ ਜਦੋਂ ਜਾ ਕੇ ਸੁਣਿਆ ਕਰੇ ਤਾਂ ਲੋਕ ਰਾਜੇ ਨੂੰ ਤਾਂ ਕੋਈ ਮਾੜਾ ਕਿਹਾ ਨਾ ਕਰੇ, ਉਹਦੇ ਘਰ ਵਾਲੀ ਨੂੰ ਤੇ ਵਜ਼ੀਰ ਨੂੰ ਗਾਲਾਂ ਦਿਆ ਕਰਨ। ਤੇ ਊਂ ਕਿਹਾ ਕਰਨ ਵੀ ਲੈ ਰਾਜੇ ਨੂੰ ਵੀ ਤਾਂ ਪਤਾ ਹੀ ਆ ਵੀ ਇਹੋ ਜਿਹਿਆਂ ਦਾ ਫਾਹਾ ਵੱਢੇ ਪਰ ਇਹੀ ਜਿਹੀ ਰਾਣੀ ਦਾ, ਵੀ ਉਹਨੂੰ ਕਹਿੰਦਾ ਕਿਉਂ ਨਹੀਂ ਕੁਛ, ਵੀ ਉਹਦੀ ਇੱਜ਼ਤ ਰੋਲਦੀ ਹੈ। ਚਲੋ ਜੀ, ਇੱਕ ਦਿਨ ਰਾਜੇ ਨੇ ਕੀ ਕੀਤਾ, ਉਹ ਬਾਹਰ ਖੜ੍ਹਾ ਆਪਦੇ ਮਹਿਲਾਂ 'ਚ, ਤਾਂ ਉਹ ਆਈ ਵਜ਼ੀਰ ਨਾਲੋਂ, ਘੋੜੇ ਤੋਂ ਉਤਰੀ, ਉਹਨੂੰ ਕਹਿੰਦਾ, "ਕਿੱਥੋਂ ਆਈ ਐਂ?" ਕਹਿੰਦੀ, "ਇੱਕ ਦੋ ਚੀਜ਼ਾਂ ਲੈਣ ਗਈ ਸੀ।" ਉਹ ਕਹਿੰਦਾ, "ਅੱਗੇ ਇਹਦੇ ਨਾਲ ਹੀ ਜਾਂਦੀ ਐਂ?" ਚਲੋ ਜੀ, ਕਹਿ ਕੇ ਚੜ੍ਹ ਗਈ ਮਹਿਲ ਤੇ। ਰਾਤ ਨੂੰ ਰਾਜਾ ਉਹਨੂੰ ਕਹਿਣ ਲੱਗਿਆ ਵੀ ਤੂੰ ਮੇਰੇ ਨਾਲ ਤਾਂ ਚੱਲਣਾ ਅੱਜ ਰਾਤ ਨੂੰ। ਦੋਨਾਂ ਨੇ ਭੇਸ ਬਦਲ ਲਿਆ, ਲੈ ਗਿਆ ਉਹਨੂੰ ਰਾਜਾ। ਲਿਜਾ ਕੇ ਉਹਨੂੰ ਕਹਿਣ ਲੱਗਿਆ ਵੀ ਤੂੰ ਬੋਲਣਾ ਕੁਛ ਨਹੀਂ, ਸੁਣੀ ਜਾਣਾ। ਤਾਂ ਭਾਈ ਉਹ ਲੰਘੇ ਜਾਂਦੇ ਨੇ, ਕੋਈ ਅੰਦਰ ਕਮਰੇ 'ਚ ਘਰ ਸੀ ਕਿਸੇ ਦਾ, ਗੱਲਾਂ ਮਾਰਦੇ ਨੇ, ਉਹ ਬਾਹਰ ਸੁਣਦੇ ਨੇ ਉੱਚੀ ਉੱਚੀ ਬੋਲਦੇ। ਤਾਂ ਉਹ ਖਿੜਕੀ ਦੇ ਕੋਲੇ ਖੜ੍ਹ ਗਿਆ ਰਾਜਾ ਤੇ ਰਾਣੀ। ਤਾਂ ਉਹ ਅੰਦਰੋਂ ਗੱਲਾਂ ਕਰ ਰਹੇ ਨੇ, ਕਹਿੰਦੇ, "ਕਹੀ ਜਿਹੀ ਜਨਾਨੀ ਐ, ਪਤਾ ਨਹੀਂ ਕਹੇ ਜਿਹੇ ਤੁਖਮ ਦੀ ਔਰਤ ਐ, ਵੀ ਰਾਜਾ ਇੰਨਾ ਚੰਗਾ ਵੀ ਲੈ ਉਹਦਾ ਨੱਕ ਵੱਢੀ ਜਾਂਦੀ ਐ, ਵੀ ਵਜ਼ੀਰ ਨਾਲ ਹੀ ਧੱਕੇ ਖਾਂਦੀ ਫਿਰੀ ਜਾਂਦੀ ਐ।" ਰਾਣੀ ਲੱਗੀ ਬੋਲਣ, ਰਾਜੇ ਨੇ ਮੂੰਹ ਤੇ ਹੱਥ ਧਰਤਾ, ਕਹਿੰਦਾ, "ਬੋਲਣਾ ਨਹੀਂ, ਸੁਣੀ ਚੱਲ।" ਗਾਹਾਂ ਗਏ ਤਾਂ ਇੱਕ ਮਜ਼ਦੂਰ ਦਾ ਘਰ ਸੀ ਕੋਈ। ਉਹ ਆਪ ਦਿਹਾੜੀ ਕਰਕੇ ਆਉਂਦਾ, ਅੱਧ ਪਚੱਧ ਪੈਸਿਆਂ ਦੀ ਸ਼ਰਾਬ ਪੀ ਆਉਂਦਾ, ਬਾਕੀ ਘਰ ਵਾਲੀ ਨੂੰ ਦਿੰਦਾ। ਤਾਂ ਉਹ ਲੜ ਪਏ, ਲੜਨਾ ਹੀ ਸੀ ਹੁਣ ਔਰਤ ਨੇ। ਤਾਂ ਉਹਨੂੰ ਕਹਿ ਰਿਹਾ, ਕਹਿੰਦਾ, "ਤੂੰ ਆਪਦੇ ਆਪ ਨੂੰ ਰਾਣੀ ਸਮਝਦੀ ਐਂ?" ਕਹਿੰਦਾ, "ਉਹ ਰਾਜਾ ਹੀ ਹੈ," ਕਹਿੰਦਾ, "ਜਿਹੜਾ ਕੁਛ ਕਹਿੰਦਾ ਨਹੀਂ ਰਾਣੀ ਨੂੰ।"
ਮੈਂ ਤਾਂ ਕਹਿੰਦਾ ਤੈਨੂੰ ਬਿੰਦ 'ਚ ਸਿੱਧੀ ਕਰ ਦੂੰ, ਘਰੋਂ ਕਿਹੜਾ ਨਾਂ ਕੱਢਦਾ। ਰਾਣੀ ਫੇਰ ਲੱਗੀ ਬੋਲਣ, ਰਾਜੇ ਨੇ ਫੇਰ ਉਹਦੇ ਮੂੰਹ ਤੇ ਹੱਥ ਧਰਤਾ, ਕਹਿੰਦਾ ਚੁੱਪ ਕਰਕੇ ਸੁਣੀ ਚੱਲ। ਫੇਰ ਗਾਹਾਂ ਗਏ ਤਾਂ ਇੱਕ ਦਰਜੀ ਤੇ ਉਹਦੇ ਘਰ ਵਾਲੀ ਗੱਲਾਂ ਕਰੀ ਜਾਂਦੇ ਨੇ। ਉਹਨੂੰ ਕਹਿੰਦਾ ਵੀ ਤੂੰ ਅੱਜ ਇੰਨਾ ਟਾਈਮ ਲਾਇਆ ਈ ਸਮਾਨ ਲੈਣ ਗਈ ਬਾਜ਼ਾਰ 'ਚ। ਉਹ ਕਹਿਣ ਲੱਗੀ ਵੀ ਮੈਂ ਉੱਥੇ ਮਹਿਲਾ ਵਿੰਗ ਦੀਆਂ ਜਨਾਨੀਆਂ ਬਹੁਤ ਬੈਠੀਆਂ ਗੱਲਾਂ ਕਰਦੀਆਂ ਸੀ, ਵੀ ਮੈਂ ਇਕੱਠ ਦੇਖ ਕੇ ਉੱਥੇ ਵਗ ਗਈ। ਤਾਂ ਕਹਿੰਦੀ ਉਹ ਗੱਲਾਂ ਕਰ ਰਹੀਆਂ ਸੀ ਵੀ ਜਿਹੜਾ ਇਹ ਰਾਜਾ ਹੈ ਨਾ, ਵੀ ਉਹ ਤਾਂ ਕਿੰਨਾ ਚੰਗਾ ਹੈ, ਵੀ ਰਾਣੀ ਉਹਨੂੰ ਬਹੁਤ ਕਲੰਕ ਲੱਗੀ ਹੋਈ ਹੈ, ਵੀ ਇਹੀ ਜਿਹੀ ਤਾਂ ਊਈਂ ਗਲ ਘੁੱਟ ਦੇ ਉਹਦਾ ਤਾਂ, ਉਹਨੂੰ ਤਾਂ ਊਈਂ ਘਰੋਂ ਕੱਢ ਦੇ। ਭਾਈ ਚਲੋ, ਸੁਣ ਕੇ ਸਾਰੀਆਂ ਗੱਲਾਂ ਘਰੇ ਆ ਗਏ। ਜਦੋਂ ਘਰੇ ਆਏ ਤਾਂ ਹੁਣ ਦੂਜੇ ਦਿਨ ਰਾਜੇ ਨੇ ਕਚਹਿਰੀ ਲਾਈ। ਕਚਹਿਰੀ ਲਾ ਕੇ ਵਜ਼ੀਰਾਂ ਨੂੰ ਕਹਿਣ ਲੱਗਿਆ ਦੂਜਿਆਂ ਨੂੰ ਵੀ ਜਿਹੜੀਆਂ ਇੱਕ ਅਤਰੀ ਤੇ ਚਾਤਰੀ ਮਸ਼ਹੂਰ ਸੀਗੀਆਂ, ਉਹ ਫੱਫੇ ਕੁੱਟਣੀਆਂ, ਕਹਿੰਦਾ ਵੀ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਬੁਲਾ ਲਿਆਂਦੀਆਂ, ਆ ਗਈਆਂ। ਤਾਂ ਰਾਜਾ ਉਹਨਾਂ ਨੂੰ ਕਹਿਣ ਲੱਗਿਆ ਵੀ ਭਾਈ, ਕੀ ਕਰਦੀਆਂ ਹੁੰਦੀਆਂ ਤੁਸੀਂ? ਉਹ ਕਹਿੰਦੀ ਜੀ ਅਸੀਂ ਤਾਂ ਭਾਂਡੇ ਭੂੰਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਆਪਦਾ ਨਿਰਵਾਹ ਕਰਦੇ ਹਾਂ। ਰਾਜਾ ਆਪਦੇ ਮਨ 'ਚ ਸੋਚਦਾ ਵੀ ਇਹ ਇੰਨੀਆਂ ਸੋਹਣੀਆਂ, ਵੀ ਮੇਰੀ ਰਾਣੀ ਊਈਂ ਪੈਰ ਛੱਡੀ ਫਿਰਦੀ ਆ, ਵੀ ਇਹਨਾਂ ਦੇ ਤਾਂ ਉਹ ਪੈਰ ਵਰਗੀ ਵੀ ਨਹੀਂ, ਵੀ ਇਹ ਤਾਂ ਇੰਨੀਆਂ ਸੋਹਣੀਆਂ ਨੇ। ਤਾਂ ਉਹਨਾਂ ਨੂੰ ਕਹਿਣ ਲੱਗਿਆ ਵੀ ਰਾਤ ਨੂੰ ਮੈਂ ਅੱਜ ਆਊਂਗਾ, ਮੈਨੂੰ ਗੇਟ ਖੋਲ੍ਹ ਦਿਓ, ਵੀ ਮੈਂ ਤੁਹਾਡੇ ਕੱਲੀਆਂ ਨਾਲ ਗੱਲ ਕਰੂੰਗਾ। ਉਹ ਕਹਿੰਦੀਆਂ ਠੀਕ ਹੈ। ਬਾਗੀਆਂ ਜੀ। ਜਦੋਂ ਰਾਤ ਨੂੰ ਰਾਜਾ ਗਿਆ, ਉਹਨਾਂ ਨੂੰ ਤਾਂ ਕਿਹਾ ਉਹਨੇ ਵੀ ਮੈਂ ਇਕੱਲਾ ਆਊਂਗਾ। ਜਦੋਂ ਗਿਆ ਤਾਂ ਰਾਤ ਨੂੰ ਇੱਕ ਸਾਧੂ ਫਿਰਦਾ ਹੈ। ਤਕਰੀਬਨ ਹਨੇਰਾ ਹੋ ਗਿਆ ਕਾਫੀ, ਕਿਸੇ ਦੇ ਘਰ, ਕੋਈ ਕੋਈ ਘਰ ਗੇਟ ਖੁੱਲ੍ਹਾ ਹੈ, ਜਾਣੀ ਆਮ ਲੋਕਾਂ ਦੇ ਗੇਟ ਬੰਦ ਨੇ। ਉਹ ਇਕੱਲਾ ਹੀ ਸਾਧੂ ਬੋਲਦਾ ਫਿਰਦਾ ਹੈ। ਕਹਿੰਦਾ ਕਿਹਾ ਜਿਹਾ ਸ਼ਹਿਰ ਹੈ, ਲੈ ਭੁੱਖਾ ਹੀ ਮਰ ਗਿਆ। ਕਹਿੰਦਾ ਚਾਰ ਇੰਨੇ ਘਰਾਂ ਤੋਂ ਰੋਟੀ ਮੰਗ ਲਈ, ਕਹਿੰਦਾ ਕੋਈ ਦੋ ਰੋਟੀਆਂ ਵੀ ਨਹੀਂ ਦਿੰਦਾ, ਕਿਹਾ ਜਿਹਾ ਸ਼ਹਿਰ ਹੈ ਮਾੜਾ। ਉਹ ਰਾਜੇ ਨੇ ਸੁਣ ਲਿਆ। ਰਾਜਾ ਕਹਿੰਦਾ ਭਾਈ ਤੂੰ ਕੌਣ ਹੈ? ਉਹ ਕਹਿੰਦਾ ਮੈਂ ਤਾਂ ਸਾਧੂ ਹਾਂ ਜੀ, ਫਲਾਣੇ ਥਾਂ ਤੋਂ ਆਇਆ, ਵੀ ਇੱਥੇ ਸਾਡਾ ਗੁਰੂ ਸੀ ਇੱਕ, ਵੀ ਉਹ ਬਹੁਤ ਵੱਡੀ ਉਮਰ ਸੀ ਉਹਨਾਂ ਦੀ, ਉਹ ਚਲਾਣਾ ਕਰ ਗਏ, ਵੀ ਮੈਂ ਹੁਣ ਉਹਨਾਂ ਦਾ ਸੰਸਕਾਰ ਕਰਾ ਕੇ ਅੱਜ ਮੈਂ ਸੌਦਾ ਪੱਤਾ ਲਿਜਾ ਕੇ ਸਾਰਾ ਉਹਦਾ, ਮੇਰੀ ਡਿਊਟੀ ਲੱਗੀ ਹੋਈ ਹੈ ਭੋਗ ਤੱਕ, ਵੀ ਮੈਂ ਫੇਰ ਆਪਦੇ ਪਿੰਡ ਵਾਪਸ ਜਾਊਂਗਾ। ਵੀ ਮੈਂ ਰੋਟੀ ਮੰਗੀ ਬਹੁਤ ਘਰਾਂ ਤੋਂ, ਮੈਨੂੰ ਕਿਸੇ ਨੇ ਦੋ ਪ੍ਰਸ਼ਾਦੇ ਨਹੀਂ ਦਿੱਤੇ।
ਉਹ ਕਹਿੰਦਾ, ਕੋਈ ਨਾ। ਉਹਨੇ ਆਤਰੀ ਚਾਤਰੀ ਦਾ ਗੇਟ ਖੜਕਾਇਆ ਰਾਜੇ ਨੇ। ਉਹਨਾਂ ਨੇ ਜਦੋਂ ਕੁੰਡਾ ਖੋਲ੍ਹਿਆ ਤਾਂ ਉਹ ਦੇਖਦੀ ਹੈ ਵੀ ਇਹ ਤਾਂ ਦੋ ਜਾਣੇ ਨੇ, ਉਹ ਫੱਟ ਦੇਣੇ ਕੁੰਡਾ ਬੰਦ ਕਰ ਲੈਂਦੀ ਹੈ। ਉਹਨੇ ਫੇਰ ਰਾਜੇ ਨੇ ਗੇਟ ਖੜਕਾਇਆ। ਉਹ ਕਹਿੰਦੀ, ਕੱਲ੍ਹ ਨੂੰ ਆਇਓ। ਉਹ ਕਹਿੰਦਾ, ਭਾਈ ਆਹ ਸਾਧੂ ਹੈ, ਵੀ ਇਹਨੂੰ ਦੋ ਪ੍ਰਸ਼ਾਦੇ ਦੇ ਦਿਓ, ਇਹ ਭੁੱਖਾ ਹੈ। ਉਹ ਕਹਿੰਦੀ, ਇਸ ਟਾਈਮ ਤਾਂ ਪ੍ਰਸ਼ਾਦਾ ਹੈ ਨਹੀਂ। ਫੇਰ ਕਹਿੰਦੀ ਵੀ ਚਲੋ ਮੈਂ ਆਪਦੀ ਤਾਈ ਨੂੰ ਪੁੱਛ ਕੇ ਆਉਂਦੀ ਹਾਂ। ਉਹ ਆਪਦੀ ਤਾਈ ਦੇ ਘਰੇ ਗਈ, ਤਿੰਨ ਪ੍ਰਸ਼ਾਦੇ ਉੱਤੇ ਸਾਗ ਧਰ ਕੇ ਸਾਧੂ ਨੂੰ ਲਿਆ ਕੇ ਦੇਤਾ, ਉਹਨੇ ਰੋਟੀ ਖਾ ਲਈ। ਰਾਜੇ ਨੂੰ ਕਹਿੰਦੀ, ਤੁਸੀਂ ਕੱਲ੍ਹ ਨੂੰ ਆਇਓ। ਉਹਨੇ ਭਾਈ ਪ੍ਰਸ਼ਾਦਾ ਛਕਿਆ ਸਾਧੂ ਨੇ, ਉਹ ਤਾਂ ਅਸੀਸਾਂ ਦੇ ਕੇ ਵਗ ਗਿਆ। ਹੁਣ ਰਾਜਾ ਗਿਆ ਦੂਜੇ ਦਿਨ, ਬੁੜ੍ਹਾ ਬਣ ਕੇ, ਬਿਰਧ ਜਮੇ, ਚਿੱਟੀ ਦਾੜ੍ਹੀ ਲਾ ਕੇ, ਸੋਟੀ ਫੜ ਕੇ, ਖੂੰਡੀ ਹੱਥ 'ਚ, ਗੇਟ ਖੜਕਾਤਾ, ਉਹਨਾਂ ਨੇ ਖੋਲ੍ਹਿਆ ਤਾਂ ਅੰਦਰ ਵੜ ਗਿਆ। ਉਹ ਕਹਿਣ ਲੱਗੀਆਂ ਵੀ ਤੂੰ ਕੌਣ ਹੈ? ਕਹਿੰਦਾ, ਮੈਂ ਰਾਜਾ। ਕਹਿੰਦੀ, ਸਾਡਾ ਰਾਜਾ ਤਾਂ ਨੌਜਵਾਨ ਹੈ, ਵੀ ਤੂੰ ਤਾਂ ਬੁੜ੍ਹਾ ਹੈ। ਉਹਨੇ ਆਪਦੀ ਦਾੜ੍ਹੀ ਦੂੜ੍ਹੀ ਲਾਹੀ, ਉਹਨਾਂ ਨੂੰ ਦਿਖਾਇਆ, ਕਹਿੰਦਾ, ਮੈਂ ਹੀ ਹਾਂ, ਵੀ ਮੈਂ ਭੇਸ ਬਦਲ ਕੇ ਆਇਆ। ਉਹਨਾਂ ਨੂੰ ਕਹਿੰਦਾ, ਭਾਈ ਮੈਂ ਤੁਹਾਡੇ ਨਾਲ ਇੱਕ ਗੱਲ ਇਹ ਕਰਨੀ ਹੈ ਵੀ ਜਿਹੜਾ ਕਾਟੇ ਖਾਂ ਵਜ਼ੀਰ ਹੈ ਮੇਰਾ, ਵੀ ਮੈਨੂੰ ਉਹਦੇ ਘਰ ਦਾ ਸਾਰਾ, ਜੇ ਉਹ ਕਿੱਥੇ ਜਾਂਦਾ, ਕਿੱਥੇ ਆਉਂਦਾ, ਵੀ ਮੇਰੀ ਕਚਹਿਰੀ 'ਚ ਤਾਂ ਬਿੰਦ ਝੱਟ ਰਹਿੰਦਾ, ਉਹਦਾ ਪਰਿਵਾਰ ਕੀ ਕਰਦਾ, ਉਹਦੇ ਘਰ ਵਾਲੀ ਕਿਵੇਂ ਰਹਿੰਦੀ ਹੈ, ਕਿੱਥੇ ਰਹਿੰਦੀ ਹੈ, ਕਹੀ ਜਿਹੀ ਹੈ, ਚੰਗੀ ਹੈ ਕਿ ਮਾੜੀ ਹੈ, ਵੀ ਮੈਂ ਉਹਦੇ ਘਰ ਦੀ ਖਬਰਸਾਰ ਲੈਣੀ ਹੈ। ਉਹ ਕਹਿੰਦੀਆਂ, ਇਹ ਤਾਂ ਅਸੀਂ ਲਿਆ ਦਾਂਗੇ, ਇੱਕ ਮਹੀਨੇ ਦੀ ਮੋਹਲਤ ਦੇ ਦੇ। ਉਹ ਕਹਿੰਦਾ, ਕੀ ਲਵੋਗੀਆਂ? ਕਹਿੰਦੀ, ਇੱਕ ਥੈਲੀ, ਕਹਿੰਦੀ, ਮੋਹਰਾਂ ਦੀ ਲਵਾਂਗੇ। ਉਹ ਕਹਿੰਦਾ, ਠੀਕ ਹੈ। ਚਲੋ ਜੀ, ਥੈਲੀ ਮੋਹਰਾਂ ਦੀ ਦੇਤੀ। ਦੂਜੇ ਦਿਨ ਭਾਈ ਉਹ ਬਾਗੀਆਂ ਤਿਆਰ ਬਿਆਰ ਹੋ ਕੇ ਵਜ਼ੀਰ ਦੇ ਘਰੇ ਗਈਆਂ ਤਾਂ ਉਹ ਜਦੋਂ ਗਈਆਂ ਤਾਂ ਉਹ ਨੌਕਰਾਣੀ ਨੂੰ ਕਹਿੰਦੀਆਂ ਵੀ ਵਜ਼ੀਰ ਦੇ ਘਰ ਵਾਲੀ ਨੂੰ ਮਿਲਣਾ ਹੈ। ਉਹ ਕਹਿਣ ਲੱਗੀ ਵੀ ਉਹ ਤਾਂ ਗਈ ਹੋਈ ਹੈ, ਹੈ ਨਹੀਂ, ਆਥਣੇ ਆਊਗੀ, ਕੱਲ੍ਹ ਨੂੰ ਆ ਜਿਓ। ਭਾਈ ਉਹ ਰੋਜ਼ ਜਾਂਦੀਆਂ ਨੇ, ਕਦੇ ਉਹ ਬਾਗੀ, ਕਦੇ ਉਹ ਬਾਗੀ, ਕਦੇ ਦੋਨੇ ਬਾਗੀਆਂ। ਤਾਂ ਇੱਕ ਦਿਨ ਫਿਰ ਅੰਤ ਨੂੰ ਉਹਨੇ ਨੌਕਰਾਣੀ ਕਹਿੰਦੀ ਵੀ ਇੱਥੇ ਬਹਿ ਜਾਓ, ਤੁਹਾਨੂੰ ਮੈਂ ਦੱਸਦੀ ਹਾਂ ਗੱਲ, ਤੁਸੀਂ ਰੋਜ਼ ਮੁੜਦੀ ਹੋ। ਤਾਂ ਕਹਿੰਦੀ ਵੀ ਇਹ ਤਾਂ ਜਿਹੜਾ ਵਜ਼ੀਰ ਹੈ, ਕਹਿੰਦੀ ਇਹ ਫਿਰੀ ਜਾਂਦਾ ਰਾਜੇ ਦੀ ਰਾਣੀ ਨੂੰ ਲਈ, ਉਹਦੇ ਨਾਲ ਖੇਹ ਖਾਂਦਾ। ਜਿਹੜੀ ਇਹਦੀ ਤੀਵੀਂ ਹੈ, ਇਹ ਕਹਿੰਦੀ ਜਿਹੜਾ ਰਾਜੇ ਨੇ ਘੋੜਿਆਂ ਵਾਲਾ ਰੱਖਿਆ ਹੋਇਆ, ਕਹਿੰਦੀ ਉਹਦੇ ਨਾਲ ਖੇਹ ਖਾਂਦੀ ਫਿਰੀ ਜਾਂਦੀ ਹੈ। ਕਹਿੰਦੀ ਇਹਨਾਂ ਦੇ ਤਾਂ ਇਹੋ ਜਿਹੇ ਕੰਮ ਨੇ। ਭਾਈ ਇੰਨੇ ਘੋੜਿਆਂ ਵਾਲਾ ਘੋੜੇ ਤੋਂ ਲਾਹਤੀ ਆ ਕੇ ਗੇਟ ਮੂਹਰੇ ਉਹਨੇ, ਵਜ਼ੀਰ ਦੀ ਤੀਵੀਂ। ਜਦੋਂ ਆ ਕੇ ਬੈਠੀ, ਉਹਨਾਂ ਨੂੰ ਕਹਿੰਦੀ ਵੀ ਕੀ ਗੱਲ ਹੈ, ਕੌਣ ਹੋ? ਉਹ ਕਹਿੰਦੀ ਜੀ ਸਾਨੂੰ ਤਾਂ ਕੰਮ ਚਾਹੀਦਾ, ਵੀ ਅਸੀਂ ਤਾਂ ਕੰਮ ਵਾਸਤੇ ਆਈਆਂ ਤੀ। ਉਹ ਕਹਿੰਦੀ ਚੱਲ ਰੱਖ ਲਓ ਇਹਨਾਂ ਨੂੰ, ਕੋਈ ਨਾ। ਤਾਂ ਭਾਈ ਹੁਣ ਕੰਮ ਤੇ ਜਦੋਂ ਆਉਂਦੀਆਂ ਨੇ ਰੋਜ਼, ਆ ਕੇ ਕੰਮ ਤੇ ਦੇਖਦੀਆਂ ਨੇ ਉਹਨਾਂ ਦਾ ਸਾਰਾ ਚਾਲ ਚੱਲਣ, ਤਾਂ ਉਹ ਬਹੁਤ ਸੇਵਾ ਕਰਦੀਆਂ ਨੇ ਉਹਦੀ, ਰਾਜੇ ਦੀ, ਵਜ਼ੀਰ ਦੀ ਤੀਵੀਂ ਦੀ। ਤਾਂ ਇੱਕ ਦਿਨ ਉਹ ਬੋਲਦਾ ਜਿਹੜਾ ਘੋੜਿਆਂ ਵਾਲਾ, ਕਹਿੰਦਾ, ਤੂੰ ਬਹੁਤ, ਕਹਿੰਦਾ, ਇਹਨੂੰ ਚੰਗਾ ਸਮਝਦੀ ਐਂ, ਵੀ ਇਹ ਕੌਣ ਨੇਗੀਆਂ? ਕਹਿੰਦਾ, ਤੂੰ ਕਹਿੰਦੀ ਐਂ ਵੀ ਇਹ ਸਭ ਤੋਂ, ਕਹਿੰਦਾ ਵੀ ਇਹ ਵੀ ਤੇਰੇ ਵੀ, ਕਹਿੰਦਾ, ਬੜਾ ਨੇੜੇ ਨੇੜੇ ਫਿਰਦੀਆਂ ਨੇ। ਉਹ ਕਹਿੰਦੀ, ਇਹ ਤਾਂ ਬਾਹਲੀਆਂ ਚੰਗੀਆਂ ਨੇ, ਕਹਿੰਦੀ, ਮੇਰੀ ਪੂਰੀ ਸੇਵਾ ਕਰਦੀਆਂ ਨੇ। ਤੇ ਇਹ ਤਾਂ, ਕਹਿੰਦੀ, ਮੇਰਾ ਰੋਜ਼ ਦੀ ਰੋਜ਼, ਕਹਿੰਦੀ, ਮੇਰੇ ਕੱਪੜੇ ਲੀੜੇ ਪ੍ਰੈਸ ਕਰਕੇ ਤਿਆਰ ਕਰਕੇ ਮੈਨੂੰ ਤੋਰਦੀਆਂ ਨੇ, ਖਾਣਾ ਦਾਣਾ ਟੇਬਲ ਤੇ ਲਾਇਆ ਪਿਆ ਹੁੰਦਾ, ਕਹਿੰਦੀ, ਇਹ ਤਾਂ ਬਹੁਤ ਚੰਗੀਆਂ ਨੇ। ਚਲੋ ਜੀ, ਹੋਈ ਸੋ ਬੀਤੀ ਇੰਨੀ ਕੁ। ਜਦੋਂ ਮਹੀਨਾ ਹੋ ਗਿਆ, ਉਹ ਕਹਿਣ ਲੱਗੀਆਂ ਵੀ ਅਸੀਂ ਤਾਂ ਇੱਕ ਮਹੀਨੇ ਹੀ ਲਈ ਲੱਗੀਆਂ ਸੀ, ਹਟ ਗਈਆਂ। ਰਾਜੇ ਨੂੰ ਜਾ ਕੇ ਸਾਰੀ ਖਬਰ ਦੇਤੀ। ਹੁਣ ਰਾਜੇ ਨੇ ਕੀ ਕਰਿਆ? ਉਹਨੇ ਗੁੱਸੇ ਦੇ ਵਿੱਚ ਆ ਕੇ ਰਾਣੀ ਨੂੰ ਕਹਿਣ ਲੱਗਿਆ ਵੀ ਭਾਈ ਤੂੰ ਮੇਰਾ ਮਹਿਲ ਛੱਡ ਦੇ, ਵੀ ਤੈਂ ਮੇਰੀ ਬਹੁਤ ਬੇਇੱਜ਼ਤੀ ਕਰਾਤੀ, ਤੂੰ ਰਹਿ ਨਹੀਂ ਸਕਦੀ। ਉਹ ਕਹਿਣ ਲੱਗੀ, ਸੁਣ ਲੈ ਰਾਜਾ ਮੇਰੀ ਗੱਲ, ਅੱਜ ਤੱਕ ਤਾਂ ਮੈਂ ਤੈਨੂੰ ਕਹੀ ਨਹੀਂ ਸੀ। ਜਿੱਦਾਂ, ਕਹਿੰਦੀ, ਤੈਂ ਦੂਜਾ ਵਿਆਹ ਕਰਾ ਲਿਆ, ਮੈਂ ਤੈਨੂੰ ਕੁਛ ਨਹੀਂ ਕਿਹਾ। ਕਹਿੰਦੀ, ਮੈਂ ਸਮਝਦੀ ਸੀ ਵੀ ਚੱਲ ਮੇਰੇ ਕੋਈ ਔਲਾਦ ਨਹੀਂ ਹੋਈ, ਪਰ ਕਹਿੰਦੀ, ਤੈਂ ਦੂਜਾ ਵਿਆਹ ਕੀ ਕਰਾ ਲਿਆ? ਕਹਿੰਦੀ, ਤੈਂ ਮੇਰਾ ਖਹਿੜਾ ਹੀ ਛੱਡਤਾ, ਤੂੰ ਤਾਂ ਮੈਨੂੰ ਝਾਕਣੋਂ ਹੀ ਹਟ ਗਿਆ, ਬੁਲਾਉਣਾ ਤਾਂ ਦੂਰ ਦੀ ਗੱਲ। ਕਹਿੰਦੀ, ਫਿਰ ਮੈਂ ਕੀ ਕਰਾਂ? ਕਹਿੰਦੀ, ਮੇਰਾ ਵੀ ਜੀਅ ਕਰਦਾ ਕਿਸੇ ਨਾਲ ਬੋਲਣ ਚੱਲਣ ਨੂੰ, ਘੁੰਮਣ ਫਿਰਨ ਨੂੰ। ਕਹਿੰਦੀ, ਤੈਂ ਤਾਂ ਮੇਰਾ ਜਮੀ ਖਹਿੜਾ ਛੱਡਤਾ। ਹੁਣ ਕਿਹੜਾ, ਕਹਿੰਦੀ, ਤੇਰੇ ਮੁੰਡੇ ਖੇਡਦੇ ਨੇ ਘਰੇ? ਕਿਉਂ ਰਾਜੇ ਦੇ ਔਲਾਦ ਨਹੀਂ ਸੀ, ਉਹ ਦੂਜੀ ਦੇ ਵੀ ਨਹੀਂ ਹੋਈ। ਤਾਂ ਭਾਈ ਹੁਣ ਉਹਨਾਂ ਦੀ ਲੜਾਈ ਹੋਈ ਬਹੁਤ। ਰਾਜਾ ਉਹਨੂੰ ਕਹਿੰਦਾ ਵੀ ਐਸੇ ਟਾਈਮ ਵਗ ਜਾ। ਚਲੋ ਜੀ, ਸਵੇਰੇ ਉੱਠੀ, ਉੱਠ ਕੇ ਆਪਦਾ ਮਹਿਲਾਂ ਤੋਂ ਉੱਤਰ ਗਈ। ਹੇਠਾਂ ਦਾਸੀਆਂ ਦੂਸੀਆਂ ਉਹਨੂੰ ਪੁੱਛਦੀਆਂ ਨੇ ਵੀ ਰਾਣੀ ਸਾਹਿਬਾ, ਤੂੰ ਕੱਲੀ? ਪਹਿਲਾਂ ਤਾਂ ਦੱਸਦੀ ਨਹੀਂ, ਕੁਛ ਨਹੀਂ, ਕੁਛ ਨਹੀਂ, ਫਿਰ ਉਹਨਾਂ ਨੂੰ ਦੱਸ ਦਿੰਦੀ ਹੈ, ਕਹਿੰਦੀ ਤੁਹਾਡੇ ਰਾਜੇ ਨੇ ਮੈਨੂੰ ਬਾਹਰ ਕੱਢਤਾ ਘਰੋਂ। ਚਲੋ ਜੀ, ਜਾਂਦੀ ਆ, ਜਿਉਂ ਤੁਰਦੀ ਆ, ਉਹ ਬਹੁਤ ਦੂਰ ਨਿਕਲ ਜਾਂਦੀ ਆ, ਇੱਕ ਮਹਿਰੀ ਦੇ ਕੋਲੇ ਵਗ ਜਾਂਦੀ ਆ, ਚੰਦੀ ਮਹਿਰੀ ਹੁੰਦੀ ਹੈ। ਉਹ ਆਪਦੀ ਭੱਠੀ ਤੇ ਬੈਠੀ ਹੈ, ਉਹਦੇ ਕੋਈ ਦਾਣੇ ਭੁਨਾਉਣ ਵਾਲਾ ਹਲੇ ਆਇਆ ਨਹੀਂ। ਉਹਨੂੰ ਆਪਦਾ ਹਾਲ ਸੁਣਾਉਂਦੀ ਹੈ ਸਾਰਾ। ਕਹਿੰਦੀ, ਮੈਥੋਂ ਇੱਕ ਗਲਤੀ ਹੋ ਗਈ, ਹੈਗੀ ਤਾਂ ਮੈਂ ਰਾਣੀ ਆ। ਬਸ ਕਹਿੰਦੀ, ਮੈਂ ਮਾਫੀਆਂ ਬਹੁਤ ਮੰਗੀਆਂ, ਰਾਜੇ ਨੇ ਮੈਨੂੰ ਮਾਫ ਨਹੀਂ ਕਰਿਆ, ਵੀ ਮੈਨੂੰ ਘਰੋਂ ਕੱਢਤਾ। ਕਹਿੰਦੀ, ਹੁਣ ਤੂੰ ਮੈਨੂੰ ਰੋਟੀ ਦੇ ਦਿਆ ਕਰ, ਰੱਖ ਲਿਆ ਕਰ, ਰੱਖ ਲੈ ਉਰੇ, ਵੀ ਮੈਂ ਤੇਰਾ ਝੋਕਾ ਝੁੱਕਾ ਲਾ ਦਿਆ ਕਰੂੰ। ਉਹ ਕਹਿੰਦੀ, ਠੀਕ ਹੈ, ਪੱਤੇ ਪੁੱਤੇ ਇਕੱਠੇ ਕਰਕੇ ਲਿਆਇਆ ਕਰ, ਪੱਤੀ ਪੁੱਤੀ। ਤੇ ਉਹ ਕਹਿੰਦੀ, ਫਿਰ ਤੇਰਾ ਪਰਿਵਾਰ ਹੋਊਗਾ।
ਭੁੱਖੀ ਮਰ ਰਹੀ ਹੈ, ਨਾਲੇ ਤਾਂ ਉਹਦੇ ਜਿਹੜੇ ਭੱਠੀ ਦੇ ਆਲੇ ਦੁਆਲੇ ਦਾਣੇ ਰੋੜ ਕਰੋੜ ਹੁੰਦੇ ਨੇ, ਉਹ ਚੁਗ ਚੁਗ ਖਾਂਦੀ ਹੈ, ਨਾਲੇ ਉਹਨੂੰ ਦੱਸ ਰਹੀ ਹੈ ਆਪਦੀ ਵਿਥਿਆ। ਕਹਿੰਦੀ ਹਾਂ ਵੀ ਉਹ ਮਹਿਰੀ ਕਹਿੰਦੀ, ਹਾਂ ਮੇਰਾ ਤਾਂ ਪਰਿਵਾਰ ਹੈਗਾ, ਸਾਰੇ ਬੱਚੇ ਨੇ ਵੀ, ਪਰ ਮੇਰੇ ਜਗ੍ਹਾ ਥੋੜ੍ਹੀ ਹੈ। ਕਹਿੰਦੀ ਮੈਂ ਤੈਨੂੰ ਜਿੱਥੇ ਆਹ ਸੁਆਹ ਦਾ ਢੇਰ ਲੱਗਿਆ ਪਿਆ, ਤੈਨੂੰ ਮੈਂ ਤੇਰਾ ਇਹ ਰਹਿਣ ਜੋਗੀ ਜਗ੍ਹਾ ਬਣਾ ਦੂੰ, ਪੈਣ ਜੋਗੀ। ਭਾਈ ਉਹ ਸਾਰੀ ਸੁਆਹ ਆਲੇ ਦੁਆਲੇ ਕਰ ਦਿੰਦੀ ਹੈ, ਕੋਈ ਡੱਕਾ ਡੌਲਾ ਲਾਉਂਦੀ ਹੈ, ਕੋਈ ਡਲਾ ਰੋੜਾ ਮਿੱਟੀ ਲਾਉਂਦੀ ਹੈ, ਕਰਕੇ ਉਹਦੇ ਪੈਣ ਜੋਗਾ ਥਾਂ ਬਣਾ ਦਿੰਦੀ ਹੈ। ਹੇਠਾਂ ਪੱਤੀ ਪੁੱਤੀ ਸਿੱਟ ਕੇ ਉੱਥੇ ਉਹਨੂੰ ਕੱਪੜਾ ਲੀੜਾ ਦੇ ਦਿੰਦੀ ਹੈ ਤੇ ਉੱਥੇ ਹੀ ਪੈਂਦੀ ਸੌਂਦੀ ਹੈ, ਉੱਥੇ ਹੀ ਉਹਨੂੰ ਰੋਟੀ ਦੇ ਦਿੰਦੀ ਹੈ। ਉਹਦੇ ਉੱਤੇ ਫਿਰ ਦੱਸਿਆ ਹੋਇਆ ਵੀ ਆਹ ਪੱਤੀ ਫੇਰ ਸਿੱਟ ਲਿਆ ਕਰ ਉੱਤੇ। ਤਾਂ ਭਾਈ ਹੁਣ ਰਹਿੰਦੀ ਨੂੰ ਚਿਰ ਹੋ ਗਿਆ ਜਦੋਂ, ਤਾਂ ਉੱਧਰੋਂ ਰਾਜੇ ਨੇ ਲਾਈ ਕਚਹਿਰੀ। ਤਾਂ ਹੁਣ ਉੱਥੇ ਜਿੰਨੇ ਮੂੰਹ ਓਨੀਆਂ ਗੱਲਾਂ। ਹੁਣ ਲੋਕ ਪਹਿਲਾਂ ਊਂ ਨਹੀਂ ਤੇ ਮਾਨ ਵੀ ਰਾਜਾ ਇਹਨੂੰ ਕੱਢਦਾ ਕਿਉਂ ਨਹੀਂ, ਇਹੀ ਜਿਹੀ ਨੂੰ ਰੱਖੀ ਬੈਠਾ। ਹੁਣ ਲੋਕ ਕਹਿੰਦੇ ਕਿ ਵੱਡੀ ਰਾਣੀ ਨਹੀਂ ਦੀਂਹਦੀ। ਤਾਂ ਪਤਾ ਲੱਗਿਆ ਵੀ ਉਹ ਤਾਂ ਰਾਜੇ ਨੇ ਘਰੋਂ ਕੱਢਤੀ। ਹੁਣ ਲੋਕ ਕਹਿਣ ਲੱਗੇ, ਉਹਨੇ ਵੀ ਕਹਿਤਾ, ਤੈਂ ਵੀ ਕਹਿਤਾ, ਮੈਂ ਵੀ ਕਹਿਤਾ, ਮਹਾਰਾਜ ਉਹਨਾਂ ਨੂੰ ਲੈ ਕੇ ਆਓ ਰਾਣੀ ਨੂੰ, ਵੀ ਐਂ ਤਾਂ ਠੀਕ ਨਹੀਂ ਘਰੋਂ ਕੱਢੀ ਤਾਂ, ਵੀ ਗਲਤੀ ਚੱਲ ਹੋ ਗਈ, ਮਾਫੀ ਦੇ ਦਿਓ ਉਹਨੂੰ, ਕੋਈ ਨਾ ਮਾਫ ਕਰ ਦਿਓ। ਵੀ ਵਿੱਚ ਕਹਿਣ ਲੱਗ ਗਏ ਵੀ ਜੇ ਇਹ ਆਪਦੀ ਰਾਣੀ ਤਾਂ ਸਾਂਭ ਨਹੀਂ ਸਕਿਆ ਤਾਂ ਸਾਡੀਆਂ ਤੀਵੀਆਂ ਦਾ ਕੀ ਹਾਲ। ਕਿਉਂ ਜਿੰਨੇ ਮੂੰਹ ਓਨੀਆਂ ਗੱਲਾਂ। ਜਦੋਂ ਇਹੋ ਜਿਹਾ ਕੁਛ ਹੁੰਦਾ ਭਾਈ, ਰਾਜਾ ਫੇਰ ਬੰਦੇ ਭੇਜ ਦਿੰਦਾ ਵੀ ਭਾਲੋ। ਭਾਲ ਲੈਂਦੇ ਨੇ ਉਹਨੂੰ। ਜਦੋਂ ਭਾਲ ਲੈਂਦੇ ਨੇ ਤਾਂ ਗਾਹਾਂ ਕਹਿੰਦੇ ਵੀ ਚੱਲ ਤੈਨੂੰ ਰਾਜੇ ਨੇ ਬੁਲਾਇਆ। ਕਹਿੰਦੀ ਐਂ ਨਹੀਂ ਮੈਂ ਜਾਂਦੀ, ਜੇ ਰਾਜੇ ਨੇ ਮੈਨੂੰ ਲੈ ਕੇ ਜਾਣਾ ਤਾਂ ਮਾਣ ਸਤਿਕਾਰ ਨਾਲ ਬੱਘੀ ਲੈ ਕੇ ਆਵੇ ਤਾਂ ਜਾਊਂਗੀ। ਭਾਈ ਉਹ ਆ ਕੇ ਦੱਸ ਦਿੰਦੇ ਨੇ ਵੀ ਫਲਾਣੇ ਥਾਵੇਂ ਹੈ ਜੀ, ਉਹ ਤਾਂ ਐਂ ਕਹਿੰਦੀ ਹੈ ਰਾਣੀ ਤਾਂ। ਤਾਂ ਭਾਈ ਰਾਜਾ ਜਾਂਦਾ ਬੱਘੀ ਜੋੜ ਕੇ ਆਪਦੀ। ਉਹਨੂੰ ਕਹਿੰਦਾ, ਜਦੋਂ ਦੇਖਦਾ ਉਹਦੀ ਹਾਲਤ, ਐਡਾ ਐਡਾ ਰੰਗ ਕਾਲਾ ਹੋਇਆ ਪਿਆ, ਵਾਲਾਂ ਦੀਆਂ ਜਟੂਰੀਆਂ ਬਣੀਆਂ ਪਈਆਂ ਨੇ, ਨਹੁੰ ਵਧੇ ਪਏ ਨੇ, ਮੂੰਹ ਸਿਰ ਕਾਲਾ। ਕਹਿੰਦਾ, ਆਹ ਕੀ ਹਾਲ ਬਣਾਈ ਬੈਠੀ ਐ? ਕਹਿੰਦੀ, ਤੈਂ ਮੈਨੂੰ ਘਰੋਂ ਕੱਢਤਾ ਇੱਕ ਮਾੜੀ ਜਿਹੀ ਗਲਤੀ ਪਿੱਛੇ। ਕਹਿੰਦੀ, ਹਾਲ ਤਾਂ ਫਿਰ ਹੁਣ ਮੈਂ ਤਾਂ, ਕਹਿੰਦੀ, ਵਸੇਬਾ ਕਰਨਾ ਤੀ, ਮੈਨੂੰ ਜਿੱਥੇ ਠਹਿਰ ਮਿਲੀ ਮੈਂ ਉੱਥੇ ਕਰ ਲਈ। ਉਹ ਕਹਿਣ ਲੱਗਿਆ ਵੀ ਚੱਲ ਠੀਕ ਹੈ, ਕੋਈ ਨਾ, ਹੁਣ ਤੂੰ ਮੇਰੇ ਨਾਲ ਚੱਲ। ਉਹ ਕਹਿੰਦੀ, ਸੋਚ ਲੈ, ਕੱਲ੍ਹ ਨੂੰ ਫੇਰ ਮੈਨੂੰ ਕਹੇਗਾ, ਹੁਣ ਤੈਨੂੰ ਸਾਰਾ ਕੁਛ ਪਤਾ ਹੈ। ਕਹਿੰਦੀ, ਮੈਂ ਤਾਂ ਵਜ਼ੀਰ ਦੀ ਅੱਧ ਸਰੀਰੀ ਹੋਈ ਹੋਈ ਆਂ। ਤੇ ਉਹ ਕਹਿੰਦਾ, ਮੈਂ ਉਹਨੂੰ ਘਰੋਂ, ਵਜ਼ੀਰ ਦੀ ਹੁਣ ਉਹਨੂੰ ਲਾਹ ਹੀ ਦੇਊਂਗਾ ਵਜ਼ੀਰੀ ਤੋਂ? ਉਹ ਕਹਿੰਦੀ, ਤੇਰੀ ਮਰਜ਼ੀ। ਚਲੋ, ਉਹਨੂੰ ਘਰੇ ਲੈ ਜਾਂਦਾ ਭਾਈ, ਲਿਜਾ ਕੇ ਵਜ਼ੀਰ ਨੂੰ ਲਾਹ ਦਿੰਦਾ ਨੌਕਰੀ ਤੋਂ। ਹੁਣ ਆਪਣੀ ਬਾਤ ਹੋ ਜੂਗੀ ਜ਼ਿਆਦੇ ਲੰਬੀ, ਬਾਕੀ ਹਿੱਸਾ ਤੁਹਾਨੂੰ ਕੱਲ੍ਹ ਨੂੰ ਸੁਣਾਉਂਗੀ। ਇੱਥੋਂ ਹੀ ਲੜੀ ਗਾਹਾਂ ਜੋੜ ਲਿਓ। ਧੰਨਵਾਦ ਜੀ, ਸਾਰੀ ਸੁਣਿਓ, ਕੱਲ੍ਹ ਵਾਲਾ ਹਿੱਸਾ ਵੀ ਸੁਣਿਓ, ਬਹੁਤ ਸੋਹਣੀ ਬਾਤ ਹੈ। ਕੱਲ੍ਹ ਨੂੰ ਸੁਣਾਉਂਗੀ ਬਾਕੀ ਹਿੱਸਾ।